ਕੋਟ ਦੇ ਵਿੱਚ ਬੱਸ ਅਤੇ ਸਕੂਲ ਵੈਨ ਹਾਦਸੇ ਤੋਂ ਬਾਅਦ ਸਵੇਰੇ ਸਕੂਲੀ ਸਮੇਂ ਦੌਰਾਨ ਆਟੋ ਰਿਕਸ਼ਾ ਤੇ ਜਾ ਰਹੇ ਬੱਚਿਆਂ ਦੀ ਜਾਂਚ ਕੀਤੀ ਗਈ। ਲੋੜ ਤੋਂ ਵੱਧ ਬੱਚੇ ਹੋਣ ਕਰਕੇ ਆਟੋ ਚਾਲਕਾਂ ਨੂੰ ਚੇਤਾਵਨੀ ਵੀ ਦਿੱਤੀ ਗਈ। ਦੋ ਦਿਨਾਂ ਬਾਅਦ ਸਾਰੇ ਸਕੂਲਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਦੇ ਨਾਲ ਗੱਲ ਕੀਤੀ ਜਾਵੇਗੀ, ਜਿਸ ਤੋਂ ਬਾਅਦ ਉਹਨਾਂ ਦੇ ਨਾਲ ਆਈਡੀਸੀ ਫਰੀਦਕੋਟ ਵਨੀਤ ਕੁਮਾਰ ਨੇ ਹਦਾਇਤਾਂ ਦੀ ਉਲੰਘਣਾ ਕਰਨ ਵਾਲੇ ਸਕੂਲਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਹੁਕਮ ਵੀ ਦਿੱਤੇ ਨੇ। ਵਿਧਾਨ ਸਭਾ ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਹੀਂ ਹੋਣ ਦਿੱਤਾ ਜਾਵੇਗਾ। ਸਕੂਲ ਵੈਨਾਂ ਦੀ ਸਮਰੱਥਾ ਤੋਂ ਵੱਧ ਬੱਚੇ ਬਿਠਾਉਣ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਹੁਕਮ ਜਾਰੀ ਕਰ ਦਿੱਤੇ ਜਾਣਗੇ।
ਇਹ ਸਾਡੇ ਬੱਚੇ ਹੈ, ਇਹ ਕਿਸੇ ਦੇ ਬੱਚੇ ਨਹੀਂ ਹੈ, ਸਾਡੀ ਜ਼ਿੰਮੇਵਾਰੀ ਹੈ। ਔਰ ਅਸੀਂ ਮੈਂ ਡੀਸੀ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਸਾਰੇ ਸਕੂਲਾਂ ਨੂੰ ਬੁਲਾ ਕੇ ਇਹ ਕਹੋ ਵੀ ਇੱਕ ਤਾਂ ਸਾਰੀਆਂ ਬੱਸਾਂ ਦੇ ਸਪੀਡ ਸਪੀਡ ਗਵਰਨਰ ਹੁੰਦੇ ਆ, ਔਰ ਜਿਹੜੇ ਕੈਪੈਸਿਟੀ ਤੋਂ ਵੱਧ ਬੱਚੇ ਭਾਵੇਂ ਆਟੋ ਦੇ ਵਿੱਚ ਹੈ ਭਾਵੇਂ ਬੱਸ ਦੇ ਵਿੱਚ ਹੈ, ਉਹ ਬਰਦਾਸ਼ਤ ਨਹੀਂ ਕੀਤੇ ਜਾਣਗੇ। ਅਸੀਂ ਬੱਚਿਆਂ ਦੀ ਜਾਨਾਂ ਨਾਲ ਖਿਲਵਾੜ ਨਹੀਂ ਕਰਨਾ ਕਦੇ ਵੀ ਨਹੀਂ। ਸੋ ਅੱਜ ਮੈਂ ਡੀ ਸਾਹਿਬ ਦਾ ਧੰਨਵਾਦੀ ਹਾਂ, ਉਹ ਵੀ ਇਸ ਲਈ ਬਹੁਤ ਸੈਂਸਿਟਿਵ ਹੈ, ਔਰ ਮੈਂ ਪੁਲਿਸ ਨੂੰ ਵੀ ਇਹਦੇ ਬਾਰੇ ਹਦਾਇਤ ਕੀਤੀ ਹੈ ਤੇ ਬਖਸ਼ਣਾ ਨਹੀਂ ਕਿਸੇ ਨੂੰ। ਆ ਬਸ ਇੱਕ ਦੋ ਦਿਨਾਂ ਵਾਰਨਿੰਗ ਹੈ ਇਹਨਾਂ ਨੂੰ, ਸਕੂਲ ਨੂੰ ਨੋਟਿਸ ਜਾ ਰਿਹਾ ਉਹਦਾ।